ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਯੂਥ ਵਰਕਰਾਂ ਵੱਲੋਂ ਹੜ੍ਹ ਪੀੜਤਾਂ ਲਈ ਇੱਕ ਟਰੈਲੀ ਘਰੇਲੂ ਸਮਾਨ ਦੀ ਕੀਤੀ ਰਵਾਨਾ। ਆਪ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਯੂਥ ਵਰਕਰਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਲਈ ਖਾਣ ਪੀਣ ਵਾਲੀਆਂ ਵਸਤੂਆਂ, ਰਾਸ਼ਨ, ਘਰੇਲੂ ਸਮਾਨ ਦੀ ਇੱਕ ਟਰਾਲੀ ਰਵਾਨਾ ਕੀਤੀ। ਇਸ ਮੌਕੇ ਸਰਬ ਸ਼੍ਰੀ ਹਰਕਮਲ ਸਿੰਘ, ਬੈਬਲ ਸ਼ਰਮਾ, ਗਗਨਦੀਪ ਸਿੰਘ ਸ਼ਾਹਪੁਰੀ, ਪਰਮਜੀਤ ਭਾਰਤੀ, ਸੁਰਿੰਦਰ ਡਾਵਰ ਅਤੇ ਯੂਥ ਦੇ ਵਰਕਰ ਹਾਜ਼ਰ ਸਨ। ਕਿਹਾ ਕਿ ਹੜ੍ਹ ਪੀੜਤਾਂ ਦੀ ਹੋਰ ਵੀ ਮਦਦ ਕੀਤੀ ਜਾਵੇਗੀ।
ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਸਾਡੀ ਬਹੁਤ ਹੀ ਜਿਹੜੀ ਯੂਥ ਦੀ ਟੀਮ ਹੈ, ਬਹੁਤ ਹੀ ਜੁਝਾਰੂ ਸਾਥੀ ਸਾਡੇ ਗਗਨਦੀਪ ਸਿੰਘ ਜੀ ਜਿਹੜੇ ਸ਼ਾਹਪੁਰ ਤੋਂ ਆ, ਔਰ ਇਹ ਜਿਹੜੇ ਹੈਗੇ ਆ ਮੋਬਾਈਲ ਯੂਨੀਅਨ ਦੇ ਪ੍ਰਧਾਨ ਵੀ ਨੇ, ਗੁਰਾਇਆਂ ਦੇ ਵਿੱਚ ਆਪਣੀ ਜਿਹੜਾ ਇਹ ਕਿਰਤ ਕਮਾਈ ਕਰਦੇ ਆ, ਔਰ ਇਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਆ ਯੂਥ ਦੀ ਉਹ ਜੁੜੀ ਆ। ਸਾਡੇ ਯੂਥ ਦੇ ਆਗੂ ਜਿਹੜੇ ਸਾਡੇ ਵੈਭਵ ਸ਼ਰਮਾ ਜੀ ਕੋਆਰਡੀਨੇਟਰ ਨੇ ਹਲਕਾ ਵਿਧਾਨ ਸਭਾ ਫਿਲੌਰ ਦੇ, ਪਰਮਜੀਤ ਭਾਰਤੀ ਜੀ ਵੀ ਹੁਣੇ ਖੜੇ ਨੇ, ਹਰਕਮਲ ਸਰਪੰਚ ਜੀ, ਡਾਵਰ ਸਾਹਿਬ ਔਰ ਸਾਰੇ ਸਾਡੇ ਬਲਾਕ ਪ੍ਰਧਾਨ ਤਰਸੇਮ ਜੀ, ਬਹੁਤ ਹੀ ਸਤਿਕਾਰ ਸਾਡੇ ਪਰਮਜੀਤ ਭਾਰਤੀ ਜੀ ਬਲਾਕ ਪ੍ਰਧਾਨ ਔਰ ਸੁਖਦੇਵ ਸਿੰਘ ਜੀ, ਸੁਖਵਿੰਦਰ ਜੀ, ਸਾਰੇ ਸਤਿਕਾਰ ਸਾਥੀ ਜਿਹੜੇ ਇੱਥੇ ਖੜੇ ਨੇ। ਇਹਨਾਂ ਨੇ, ਗਗਨਦੀਪ ਸਿੰਘ ਹੋਣਾਂ ਨੇ ਆਪਣੇ ਯੂਥ ਨੂੰ ਇਕੱਤਰਿਤ ਕਰਕੇ ਹਲਕਾ ਵਿਧਾਨ ਸਭਾ ਫਿਲੌਰ ਦੇ ਸਾਡੇ ਯੂਥ ਰਾਹੀਂ ਜਿਹੜਾ ਹੈਗਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਯੋਗ ਉਪਰਾਲਾ ਕੀਤਾ ਕਿ ਜਿਹੜਾ ਅੱਜ ਕੁਦਰਤੀ ਆਫਤ, ਕੁਦਰਤੀ ਕਰੋਪੀ ਪੰਜਾਬ ਦੇ ਉੱਤੇ ਜਿਹੜੀ ਆ ਉਹ ਛਾਈ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੜ੍ਹਾਂ ਦੀ ਆਫਤ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ, ਉਸ ਨੇ ਬਹੁਤ ਬੜਾ ਕਹਿਰ ਮਚਾਇਆ। ਉਹਦੇ ਲਈ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਹਨਾਂ ਸਾਥੀਆਂ ਨੇ ਇੱਕ ਟਰਾਲੀ ਜਿਹੜੀ ਹੈਗੀ ਆ ਉਹਦੀ ਸੇਵਾ ਕਰ ਰਹੇ ਨੇ। ਉਹਦੇ ਵਿੱਚ ਘਰੇਲੂ ਸਮੱਗਰੀ ਜਿਹੜੀ ਹੈਗੀ ਆ, ਚਾਹੇ ਉਹ ਸਾਡੀਆਂ ਭੈਣਾਂ, ਸਾਡੇ ਚਾਹੇ ਭਰਾ ਨੇ, ਜਿਹੜੀਆਂ ਉਹਨਾਂ ਨੂੰ ਚੀਜ਼ਾਂ ਦੀ ਜ਼ਰੂਰਤ ਆ, ਚਾਹੇ ਉਹ ਖਾਣ ਪੀਣ ਦੀਆਂ ਜਾਂ ਕੋਈ ਚੀਜ਼ਾਂ ਵਰਤਣ ਵਾਲੀਆਂ ਜਿਹੜੀਆਂ ਹਨ, ਉਹ ਸਾਰਾ ਇੱਥੋਂ ਤਰਪਾਲਾਂ ਵਗੈਰਾ ਲੈ ਕੇ ਉਹ ਜਾ ਰਹੇ ਨੇ। ਔਰ ਹਲਕਾ ਵਿਧਾਨ ਸਭਾ ਫਿਲੌਰ ਦਾ ਮੈਂ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਜ ਇੱਥੇ ਉਹਨਾਂ ਨੂੰ ਰਵਾਨਾ ਕਰ ਰਹੇ ਹਾਂ ਤਾਂ ਕਿ ਇਹ ਹੜ੍ਹ ਪੀੜਤਾਂ ਨੂੰ ਜਿਹੜਾ ਹੈਗਾ ਉੱਥੇ ਜਾ ਕੇ ਜਿਹੜਾ ਹੈਗਾ ਇਹ ਸਮੱਗਰੀ ਮੁਹੱਈਆ ਕਰਵਾਈ ਜਾਵੇ, ਤਾਂ ਕਿ ਜਿਹੜੇ ਉਹ ਲੋਕ ਆ ਜਿਹੜੇ ਕੁਦਰਤੀ ਕਰੋਪੀ ਦਾ ਸ਼ਿਕਾਰ ਹੋਏ ਹੈਗੇ, ਉਹਨਾਂ ਦੇ ਨਾਲ ਜਿਹੜੇ ਆ ਆਮ ਆਦਮੀ ਪਾਰਟੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾਂ ਦੀ ਰਹਿਨੁਮਾਈ ਅਗਵਾਈ ਦੇ ਵਿੱਚ ਅਸੀਂ ਜਿਹੜਾ ਹੈਗਾ ਵਚਨਬੱਧ ਆ ਕਿ ਅਸੀਂ ਜਿਹੜਾ ਹੈਗਾ ਉਹਨਾਂ ਦੀ ਸਾਰ ਲਵਾਂਗੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਰਾਸ਼ਨ ਜਿਹੜੀ ਪੁੱਜਦੀ ਕਰਾਂਗੇ। ਸੋ ਮੈਂ ਇਹਨਾਂ ਸਾਥੀਆਂ ਦਾ, ਗਗਨਦੀਪ ਸਿੰਘ ਜੀ ਜਿਹੜੇ ਆਪਣੇ ਮੋਬਾਈਲ ਯੂਨੀਅਨ ਦੇ ਪ੍ਰਧਾਨ ਨੇ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੂਸਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਲਾਕ ਪ੍ਰਧਾਨਾਂ ਦਾ, ਵਲੰਟੀਅਰ ਲੀਡਰਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਔਰ ਕਹਿਣਾ ਆ, ਆਸ ਕਰਦਾ ਕਿ ਆਓ ਆਪਾਂ ਸਾਰੇ ਇਸੇ ਤਰ੍ਹਾਂ ਦਾ ਕਾਰਜ ਕਰਕੇ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਜਿਹੜੀ ਹੈਗਾ ਰਸਦ ਆਪਾਂ ਪਹੁੰਚਦੀ ਕਰੀਏ, ਤਾਂ ਕਿ ਆਪਾਂ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।